ਇਸੋਲਾ ਦੋਵਾਰੇਸੇ ਵਿਖੇ ਭਾਰਤੀ ਸੱਭਿਆਚਾਰ ਦੀਆਂ ਬਾਤਾਂ ਪਾਉਂਦਾ ਭਾਰਤੀ ਮੇਲਾ ਹੋਇਆ ਆਯੋਜਿਤ।
ਪਿਆਜ਼ੇ ਦੇ ਵਿੱਚ ਪੰਜਾਬੀ ਮੇਲਾ ਹੋ ਰਿਹਾ ਆ, ਜਿੱਥੇ ਰੰਗਲਾ ਪੰਜਾਬ ਦੀ ਭੰਗੜਾ ਟੀਮ ਡਾਂਸ ਕਰ ਰਹੀ ਆ, ਢੋਲ ਵਜਾ ਰਹੀ ਆ, ਪੰਜਾਬੀ ਕਿਚਨ ਆ ਇੱਥੇ ਔਰ ਮੇਡ ਇਨ ਹੈਵਨ ਦੇ ਆਊਟਫਿਟ ਸਭ ਵੀ ਲਾਤਾ ਵੀ ਪਿਆਜ਼ੇ ਦੇ ਵਿੱਚ। ਕਿਆ ਸ਼ਾਨਦਾਰ ਮਜ਼ਾ ਸੀਗਾ। ਪੂਰੇ ਇੰਡੀਅਨ ਅਟਾਇਰ ਦੇ ਵਿੱਚ ਗੋਰੇ ਔਰ ਗੋਰੀਆਂ ਸੀਗੀਆਂ, ਮੇਰਾ ਖਿਆਲ ਇੰਡੀਅਨ ਇੱਕ ਵੀ ਨਹੀਂ ਸੀਗੀ ਤੇ ਇਹ ਸਾਡੀ ਚੋਇਸ ਨਹੀਂ ਸੀ, ਉਹ ਮਾਡਲਸ ਨੇ ਖੁਦ ਅਪਰੋਚ ਕੀਤਾ ਆ।
ITALY ਦੇ ਜ਼ਿਲ੍ਹਾ ਕ੍ਰੇਮੋਨਾ ਦੇ ਕਸਬਾ ਇਸੋਲਾ ਦੋਵਾਰੇਸੇ ਵਿਖੇ ਕਮੂਨੇ ਦੇ ਸਹਿਯੋਗ ਨਾਲ ਭਾਰਤੀ ਭਾਈਚਾਰੇ ਵੱਲੋਂ ਭਾਰਤੀ ਮੇਲਾ ਕੀਤਾ ਗਿਆ, ਜੋ ਬੇਹੱਦ ਯਾਦਗਾਰ ਹੋ ਗਿਆ। ਇਸ ਮੇਲੇ ਦੀ ਖਾਸ ਗੱਲ ਇਹ ਰਹੀ ਕਿ ਮੇਲੇ ਵਿੱਚ ਭਾਰਤੀ ਭਾਈਚਾਰੇ ਦੇ ਵਸਿੰਦਿਆਂ ਤੋਂ ਜ਼ਿਆਦਾ ਇਟਾਲੀਅਨ ਲੋਕਾਂ ਨੇ ਭਾਗ ਲਿਆ। ਇਹਨਾਂ ਨੇ ਪੰਜਾਬੀ ਭੰਗੜੇ ਅਤੇ ਭਾਰਤੀ ਫੈਸ਼ਨ ਸ਼ੋਅ ਦਾ ਪੂਰਾ ਆਨੰਦ ਮਾਣਿਆ। ਇਹ ਭਾਰਤੀ ਮੇਲਾ ਇਸੋਲਾ ਦੇਵੋਰੇਸਾ ਕਸਬੇ ਦੇ ਪਿਆਸੇ ਵਿੱਚ ਕਰਾਇਆ ਗਿਆ, ਜਿਸ ਦੀ ਸ਼ੁਰੂਆਤ ਰੰਗਲਾ ਪੰਜਾਬ ਭੰਗੜਾ ਗਰੁੱਪ ਦੀ ਟੀਮ ਨੇ ਭੰਗੜੇ ਦੇ ਜ਼ੋਹਰ ਵਿਖਾ ਕੇ ਕੀਤੀ, ਜਿਸ ਨਾਲ ਵਿਦੇਸ਼ੀ ਲੋਕ ਵੀ ਅਸ-ਅਸ ਕਰ ਉੱਠੇ ਅਤੇ ਭੰਗੜੇ ਤੇ ਝੂਮਦੇ ਨਜ਼ਰ ਆਏ। ਇਸ ਉਪਰੰਤ ITALY ਦੇ ਮਸ਼ਹੂਰ ਭਾਰਤੀ ਬੁਟੀਕ ਮੇਡ ਇਨ ਹੈਵਨ ਦੇ ਸਹਿਯੋਗ ਨਾਲ ਫੈਸ਼ਨ ਸ਼ੋਅ ਕਰਾਇਆ ਗਿਆ, ਜਿਸ ਵਿੱਚ ਗੋਰੀਆਂ ਵੱਲੋਂ ਭਾਰਤੀ ਪਹਿਰਾਵੇ ਪਹਿਨ ਕੇ ਇਸ ਫੈਸ਼ਨ ਸ਼ੋਅ ਵਿੱਚ ਹਿੱਸਾ ਲਿਆ ਗਿਆ। ਨੌਜਵਾਨਾਂ ਵੱਲੋਂ ਫੈਸ਼ਨ ਸ਼ੋਅ ਦੌਰਾਨ ਸਜਾਈਆਂ ਦਸਤਾਰਾਂ ਵਿਸ਼ੇਸ਼ ਖਿੱਚ ਦਾ ਕੇਂਦਰ ਰਹੀਆਂ। ਮੇਲੇ ਦੌਰਾਨ ਮਸ਼ਹੂਰ ਭਾਰਤੀ ਖਾਣਿਆਂ ਦਾ ਵਿਸ਼ੇਸ਼ ਸਟਾਲਾਂ ਲਗਾਈਆਂ ਗਈਆਂ, ਜਿਸ ਨੂੰ ਇਟਾਲੀਆਂ ਨੇ ਖੂਬ ਪਿਆਰ ਦਿੱਤਾ ਤੇ ਸਾਰੇ ਮੇਲੇ ਦੌਰਾਨ ਲੰਬੀਆਂ ਕਤਾਰਾਂ ਸਟਾਲਾਂ ਤੇ ਵੇਖਣ ਨੂੰ ਮਿਲੀਆਂ। ਇਸ ਮੌਕੇ ਤਿੰਦਰਜੀਤ ਸਿੰਘ ਨੇ ਮੰਚ ਦਾ ਸੰਚਾਲਨ ਇਟਾਲੀਅਨ ਅਤੇ ਪੰਜਾਬੀ ਭਾਸ਼ਾ ਵਿੱਚ ਕੀਤਾ। ਮੇਲੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਜ਼ੋਰਾਵਰ ਸਿੰਘ, ਸੁਖਵਿੰਦਰ ਮਾਨ ਤੇ ਸਾਥੀਆਂ ਵੱਲੋਂ ਕਮੂਨੇ ਦੇ ਮੇਅਰ ਜਿਆਨ ਪਾਓਲੋ ਗਾਂਸੀ। ਮੇਲੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਜ਼ੋਰਾਵਰ ਸਿੰਘ, ਸੁਖਵਿੰਦਰ ਸਿੰਘ ਅਤੇ ਸਾਥੀਆਂ ਵੱਲੋਂ ਕਮੂਨੇ ਦੇ ਮੇਅਰ ਜਿਆਨ ਪਾਓਲੋ ਗਾਂਸੀ ਅਤੇ ਮੇਲੇ ਵਿੱਚ ਸ਼ਾਮਿਲ ਅਹਿਮ ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ ਕੀਤਾ। ਪ੍ਰਬੰਧਕਾਂ ਵੱਲੋਂ ਸਭ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ।
ਸਾਰਿਆਂ ਨੂੰ ਜੀ, ਅਸੀਂ ਇੱਥੇ ਆਏ ਹਾਂ ਈਸੋਲਾ ਦੋਵਾਰੇਜ਼ੇ ਪਿਆਜ਼ੇ ਦੇ ਵਿੱਚ ਪੰਜਾਬੀ ਮੇਲਾ ਹੋ ਰਿਹਾ ਆ, ਜਿੱਥੇ ਰੰਗਲਾ ਪੰਜਾਬ ਦੀ ਭੰਗੜਾ ਟੀਮ ਡਾਂਸ ਕਰ ਰਹੀ ਆ, ਢੋਲ ਵਜਾ ਰਹੀ ਆ, ਪੰਜਾਬੀ ਕਿਚਨ ਆ ਇੱਥੇ ਔਰ ਮੇਡ ਇਨ ਹੈਵਨ ਦੇ ਆਊਟਫਿਟ ਸਭ ਵੀ ਲਾਤਾ ਵੀ ਪਿਆਜ਼ੇ ਦੇ ਵਿੱਚ। ਕਿਆ ਸ਼ਾਨਦਾਰ ਮਜ਼ਾ ਸੀਗਾ। ਔਰ ਗੋਰਿਆਂ ਨੇ ਪੱਗਾਂ ਬੰਨੀਆਂ, ਸ਼ੇਰਵਾਨੀਆਂ ਪਾਈਆਂ, ਕੁੜਤੇ ਪਜਾਮੇ ਪਾਏ, ਪੂਰੇ ਇੰਡੀਅਨ ਅਟਾਇਰ ਦੇ ਵਿੱਚ ਗੋਰੇ ਔਰ ਗੋਰੀਆਂ ਸੀਗੀਆਂ, ਮੇਰਾ ਖਿਆਲ ਇੰਡੀਅਨ ਇੱਕ ਵੀ ਨਹੀਂ ਸੀਗੀ ਤੇ ਇਹ ਸਾਡੀ ਚੋਇਸ ਨਹੀਂ ਸੀ, ਉਹ ਮਾਡਲਸ ਨੇ ਖੁਦ ਅਪਰੋਚ ਕੀਤਾ ਹੈ ਔਰ ਸਾਰੀਆਂ 32 ਮਾਡਲ ਗੋਰੀਆਂ ਸੀ ਜਿਨ੍ਹਾਂ ਨੇ ਲਹਿੰਗੇ, ਸ਼ਰਾਰੇ, ਸਾਰੇ ਆਊਟਫਿਟ ਪਾਏ ਔਰ ਗੋਰੇ ਮੁੰਡਿਆਂ ਨੇ ਪੱਗਾਂ ਬੰਨੀਆਂ ਔਰ ਸਾਡੇ ਇੱਥੇ ਭਾਜੀ ਨੂੰ ਪੱਗਾਂ ਬੰਨਣ ਆਏ, ਉਹਨਾਂ ਨੇ ਪੱਗਾਂ ਬੰਨੀਆਂ। ਜਰਨਲਿਸਟ ਜੀ ਆਏ ਨੇ, ਇਸ ਚੀਜ਼ ਨੂੰ ਕਵਰ ਕਰ ਰਹੇ ਆ। ਬਹੁਤ ਸ਼ਾਨਦਾਰ ਇਵੈਂਟ ਹੋਇਆ ਔਰ ਇਹਨਾਂ ਦੇ ਆਰਗੇਨਾਈਜ਼ਰ ਸੀ ਸਾਡੇ ਮਨਪ੍ਰੀਤ ਔਰ ਗੋਰਾ ਰਵੀ ਸਿੰਘ ਲਗਾਤੀ। ਬਹੁਤ ਸੋਹਣਾ ਆਰਗੇਨਾਈਜ਼ ਕੀਤਾ, ਮਜ਼ਾ ਆਇਆ ਦੇਖ ਕੇ। ਭੰਗੜਾ ਹੁਣ ਇਸ ਟਾਈਮ ਭੰਗੜਾ ਚੱਲ ਰਿਹਾ, ਸਾਰੇ ਇੰਜੋਏ ਕਰਦੇ ਪਏ। ਹੈਪੀ।
Thank you ਤੁਹਾਡਾ ਬਹੁਤ ਬਹੁਤ, ਤੁਸੀਂ ਸਾਰੇ ਆਏ, ਸਾਰਿਆਂ ਨੇ ਸਹਿਯੋਗ ਦਿੱਤਾ ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡਾ ਪਹਿਲਾ ਫੈਸਟੀਵਲ ਸੀਗਾ ਤੇ ਬਹੁਤ ਅੱਛਾ ਗਿਆ ਆ ਤੁਹਾਡਾ ਸਾਰਿਆਂ ਦੇ ਸਹਿਯੋਗ ਨਾਲ। ਬਾਕੀ ਕਮੂਨੇ ਦਾ ਬਹੁਤ ਸਹਿਯੋਗ ਰਿਹਾ ਸਾਨੂੰ, ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ ਤੇ ਗ੍ਰਾਸੇ ਸਾਰਿਆਂ ਦਾ ਜੀ। ਮਨਪ੍ਰੀਤ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਇੰਨਾ ਕੀਤਾ ਉਹਨੇ, ਨਾਲ ਜੋਰੇ ਦਾ ਵੀ।